ਬਸ ਛੋਟੇ ਵੀਰ, ਮੇਰੇ ਵਿਆਹ ਦੇ ਕਾਰਡ ਵੰਡੇ ਗਏ, ਦੋ ਕਾਰਡ ਰਹਿ ਗਏ ਆ, ਸਵੇਰ ਦੇ ਲੱਗੇ ਆ।
ਉਹ ਭਰਾਵਾ, 18 ਰਿਸ਼ਤੇਦਾਰਾਂ ਦੇ ਘਰ ਲੈ ਗਿਆ ਆ, ਕੱਲੇ ਕੱਲੇ ਨੇ ਚਾਹ ਪੁੱਛੀ, ਤੂੰ ਕਿਸੇ ਘਰੋਂ ਮੈਨੂੰ ਚਾਹ ਨਹੀਂ ਪੀਣ ਦਿੱਤੀ।
ਪਰ ਤੂੰ ਤੇ ਚਾਹ ਪੀਂਦਾ ਨਹੀਂ ਆ।
ਉਹ ਮੈਂ ਪੀ ਲੂੰਗਾ, ਜਿੰਨੀ ਤੂੰ ਮੇਰੀ ਯਾਤਰਾ ਕਰਾਤੀ ਨਾ, ਹੁਣ ਮੈਂ ਪੀ ਲੂੰਗਾ। ਹੁਣ ਜਿਹੜੇ ਵੀ ਤੇਰੇ ਰਿਸ਼ਤੇਦਾਰ ਦੇ ਘਰ ਜਾਣਾ ਨਾ, ਉੱਥੋਂ ਮੈਨੂੰ ਵੇਲਾ ਚਾਹ ਪੀਣ ਦੀ। ਮੇਰਾ ਵੀਰ, ਤੈਨੂੰ ਸਹੁੰ ਹੀ ਵੱਡੇ ਬਾਬੇ ਦੀ, ਤੇਰੇ ਵਿਆਹ ਤੇ ਮੀਂਹ ਪੈਣਾ ਜੇ ਤੂੰ ਮੇਰੀ ਗੱਲ ਨਾ ਮੰਨੀ। ਠੀਕ ਆ, ਜ਼ੋਰ ਪਾ ਦੀਂ ਬਸ, ਮੈਂ ਪੀ ਲੂੰਗਾ।
ਠੀਕ ਹੈ ਵੀਰ, ਮੈਂ ਜ਼ੋਰ ਪਾ ਕੇ ਤੈਨੂੰ ਪਿਆ ਦੂੰਗਾ।
ਆ ਭੁੱਖਾ ਹੀ ਮਾਰ ਛੱਡਿਆ ਈ।
ਇਹ ਮੇਰੇ ਚਾਚੇ ਦਾ ਮੁੰਡਾ ਵਾ, ਤੈਨੂੰ ਮੈਂ ਮਿਲਾਉਣਾ ਵਾ। ਹਾਂ ਲਾਲਿਆ, ਕੀ ਹਾਲ ਚਾਲ ਆ?
ਵਧੀਆ ਵਧੀਆ ਭਾਜੀ।
ਆ ਵਿਆਹ ਮੇਰਾ, ਆਉਣਾ ਜ਼ਰੂਰ, ਠੀਕ ਹੈ? 4 ਦਿਨ ਪਹਿਲਾਂ ਆਉਣਾ ਵਾ।
ਬਹੁਤ ਬਹੁਤ ਵਧਾਈਆਂ ਹੋਣ ਮੇਰੇ ਭਰਾ ਨੂੰ ਵਿਆਹ ਦੀਆਂ।
ਬਿਸਤਰੇ ਤੂੰ ਹੀ ਇਕੱਠੇ ਕਰਨੇ ਆ।
ਆ ਵੀਰੇ, ਵਿਆਹ ਦਾ ਮਾਹੌਲ ਚੱਲ ਗਿਆ, ਠੰਡ ਇੰਨੀ ਗਈ ਆ, ਚੱਕੋ।
ਮੈਂ ਪੀਂਦਾ ਹੀ ਨਹੀਂ ਵੀਰੇ।
ਪਾਵਾਂ ਜ਼ੋਰ ਹੁਣ? ਸਹੁੰ ਪਾਈ ਸੀ ਤੂੰ ਮੈਨੂੰ।
ਚਾਹ ਦੀ ਪਾਈ, ਇਹਦੀ ਨਹੀਂ ਪਾਈ।
ਬਾਈ, ਹੁਣ ਤੇ ਪੀਣੀ ਪੈਣੀ ਤੈਨੂੰ। ਧਿਆਨ ਨਾਲ ਹੀ, ਹੱਥ ਫੜ ਲੈ ਮੇਰਾ।
ਉਹ ਗੋਆ ਤੇਰਾ ਚਾਚਾ ਨਹੀਂ ਅਜੇ ਮਿਲਿਆ, ਚਾਚਾ ਮਿਲਦਾ ਤੈਨੂੰ ਹੋਰ ਪਿਉਣੀ ਸੀ। ਚਾਚੇ ਦਾ ਮੁੰਡਾ ਵੀ ਘੈਂਟ ਬੰਦਾ।
ਐਵੇਂ ਥੋੜੀ ਨਾਲਾ ਪਾਇਆ ਵਾ।
ਆ ਨਾਲ ਹੀ ਭਰਾਤੀਆਂ ਉਹਨੇ ਸ਼ਰਾਬ ਦੀਆਂ, ਕਹਿੰਦਾ ਲੈ ਜਾਓ ਨਾਲ ਵੀ।
ਲੈ ਛੋਟੇ ਵੀਰ, ਤੇਰਾ ਸਾਰਾ ਸਮਾਨ ਮੈਂ ਪੈਕ ਕਰਤਾ ਈ। ਤੇਰਾ ਵਿਆਹ ਵਾ, ਮੈਨੂੰ ਬੜਾ ਚਾਅ ਹੈਗਾ ਵਾ। ਹਫ਼ਤੇ ਬਾਅਦ ਮੈਂ ਵੀ ਆ ਜਾਣਾ ਵਾ। ਜਹਾਜ਼ ਦੀ ਬਾਰੀ ਥਾਣੀ ਮੂੰਹ ਨਾ ਬਾਹਰ ਕੱਢੀਂ ਆਪਣਾ।
ਵੀਰੇ, ਮੈਂ ਸੁਣਿਆ ਤੁਹਾਡੇ ਦੋਵਾਂ ਭਰਾਵਾਂ ਚੋਂ ਇੱਕ ਜਣਾ ਇੰਡੀਆ ਚੱਲਿਆ ਆ।
ਹਾਂ, ਮੇਰਾ ਛੋਟਾ ਭਰਾ ਚੱਲਿਆ ਵੀਰ। ਕੀ ਹੋ ਗਿਆ? ਠੀਕ ਹੈ ਸਭ?
ਹਾਏ, ਦਾਦਾ ਜੀ ਬੁੜਕ ਗਏ ਆ ਤੇ ਮੈਂ ਘਰਦਿਆਂ ਨੂੰ ਕਿਹਾ ਸੀ, ਉਹਨਾਂ ਲਈ ਚਾਦਰ ਮੈਂ ਭੇਜੂੰਗਾ ਉੱਤੇ ਪਾਉਣ ਲਈ। ਹਾਏ, ਕੈਨੇਡਾ ਤੋਂ ਚਾਦਰ ਚੱਲੀ ਆ, ਲੈ ਜਾਓਗੇ ਮੇਰਾ ਵੀਰ?
ਭਰਾਵਾ, ਆਪਾਂ ਆਪਣਾ ਖੁਸ਼ੀ ਦਾ ਸਮਾਨ ਲੈ ਕੇ ਜਾਣਾ, ਵਿਆਹ ਦਾ ਸਮਾਨ ਲੈ ਕੇ ਜਾਣਾ, ਵਿੱਚ ਆਪਣੇ ਦਾਦੇ ਦੀ ਚਾਦਰ ਵਾੜੀ ਜਾਂਦਾ।
ਹਾਏ, ਦਾਦੇ ਨੂੰ ਵੇਖ ਕੇ ਸੜ ਗਿਆ ਈ। ਉਹ ਮਰਿਆਂ ਨੂੰ ਵੀ ਨੀ ਜੀਣ ਦਿੰਦੇ।
ਯਾਰ, ਇਹ ਮੂੰਹ ਮੱਥੇ ਲੱਗਦਾ ਈ, ਲੈ ਜਾ ਇੱਕ ਚਾਦਰ। ਭਾਜੀ, ਲੈ ਜਾਂਗੇ, ਟੈਨਸ਼ਨ ਨਾ ਲਓ ਤੁਸੀਂ, ਰੋਵੋ ਨਾ ਪਰ ਸਾਡੇ ਘਰੇ ਆਣ ਕੇ।
ਇੱਕ ਚੀਜ਼ ਹੋਰ ਰਹਿ ਗਈ, ਖਲੋ ਜਾ, ਮੈਂ ਲੈ ਗਿਆ। ਦਾਦਾ ਜੀ ਨੂੰ ਸਿਰਹਾਣਾ ਵੀ ਦੇ ਦਿਓ, ਥੱਲੇ ਰੱਖ ਲੈਣਗੇ। ਆ ਉਹਨਾਂ ਦੇ ਪੈਂਦ ਵਾਲੇ ਪਾਸੇ ਪਾ ਦਿਓ ਚਾਦਰ, ਆ ਉਹਨਾਂ ਦੇ ਸਿਰਹਾਣੇ ਵਾਲੇ ਪਾਸੇ ਪਾ ਦਿਓ ਤੇ ਆ ਉਹਨਾਂ ਦੇ ਉੱਤੇ ਲੋਈ ਪਾ ਦਿਓ। ਸਾਰਾ ਕੁਝ ਲੈ ਜਾਓ, ਛੱਡ ਕੇ ਨਾ ਕੁਛ ਜਾਇਓ।
ਉਹ ਭਰਾਵਾ, ਤੂੰ ਐਂ ਕਰ, ਮੇਰਾ ਸਾਰਾ ਸਮਾਨ ਬਾਹਰ ਕੱਢ ਦੇ, ਮੈਂ ਹੀ ਕੱਪੜਿਆਂ ਨਾਲ ਘੋੜੀ ਚੜ੍ਹ ਜੂੰਗਾ ਤੇ ਦਾਦੇ ਦਾ ਸਮਾਨ ਪਾ ਦੇ।
ਇਹਨਾਂ 'ਚ ਤੂੰ ਵੀ ਇੱਕ ਅੱਧੀ ਪਾ ਲਾ ਆਪਣੇ ਉੱਤੇ, ਕਿਉਂ ਗੁੱਸਾ ਕਰਦਾ ਹੈ? ਬਾਕੀ ਦਾਦੇ ਦੇ ਪਾ ਦਿਓ।
ਇੰਡੀਆ ਲੈ ਲਈ ਹੈ ਡੈਡੀ ਮੇਰੇ ਨੇ 25 ਕਿੱਲੇ ਜ਼ਮੀਨ।
20 ਕਿੱਲੇ ਮੇਰਾ ਡੈਡੀ ਹੋਰ ਲੈਣ ਲੱਗਾ।
ਨਹੀਂ, ਮੇਰੇ ਡੈਡੀ ਦਾ ਹਲੇ ਕੋਈ ਵਿਚਾਰ ਨਹੀਂ।
ਅਸੀਂ ਕਰੋੜਾਪਤੀ ਆ ਨਾ, ਤਾਂ ਕਰਕੇ।
ਕਿੰਨੇ ਅਮੀਰ ਮੁੰਡੇ ਹੈ, ਮੈਂ ਵੀ ਫੁਕਰੀ ਮਾਰਦਾ ਥੋੜੀ ਜਿਹੀ। ਕਿੱਦਾਂ ਵੀਰ?
ਵਧੀਆ ਬਾਈ।
ਅਸੀਂ ਵੀ ਆਪਣਾ 50 ਕਿੱਲੇ ਜ਼ਮੀਨ ਦਾ ਸੌਦਾ ਕੀਤਾ ਵਾ, ਬਿਆਨਾ ਕਰਤਾ ਵਾ। ਥੋੜੇ ਦਿਨਾਂ ਤੱਕ ਬਾਕੀ ਪੇਮੈਂਟ ਦੇ ਕੇ ਆਪਾਂ ਜ਼ਮੀਨ ਆਪਣੇ ਨਾਂ ਤੇ ਕਰਵਾ ਲੈਣੀ ਆ।
ਕਿਆ ਬਾਤ ਹੈ, ਇਹ ਤੇ ਆਪਣੇ ਦੋਵਾਂ ਤੋਂ ਅਮੀਰ ਜ਼ਿਆਦਾ ਨਿਕਲਿਆ ਓਏ। ਇਹਦੇ ਅੱਗੇ ਨਹੀਂ ਆਪਾਂ ਬੋਲ ਸਕਦੇ, ਇਹ ਤੇ ਬਹੁਤ ਅਮੀਰ ਆ।
ਵੀਰੇ, 100 ਕੁ ਡਾਲਰ ਦੇ ਉਧਾਰਾ ਚਾਹੀਦਾ।
<laughs> ਐਡੀ ਛੋਟੀ ਗੱਲ ਕੀਤੀ ਯਾਰ ਛੋਟੇ ਵੀਰ, ਲੈ ਫੜ ਯਾਰ।
ਵੀਰ, ਮੇਰੀ ਗੱਲ ਸੁਣ, ਮੈਨੂੰ ਪੈਸਿਆਂ ਦੀ ਬੜੀ ਲੋੜ ਈ, ਕਦੋਂ ਤੱਕ ਵਾਪਸ ਕਰ ਦੇਂਗਾ?
ਵੀਰ, ਤੁਹਾਡੇ ਕੋਲ ਇੰਨੇ ਕਿੱਲੇ ਹੈਗੇ, ਤੂੰ 100 ਡਾਲਰ ਨੂੰ ਕੀ ਕਰਨਾ ਵਾ?
ਵੀਰ, ਕੱਲ੍ਹ ਤੱਕ ਕਰ ਦੇਂਗਾ ਵਾਪਸ?
ਚੱਲ ਮੈਂ ਵੇਖੂੰਗਾ।
ਵੀਰ, ਮੈਂ ਜਿਹੜੇ ਕੱਲ੍ਹ ਪੈਸੇ ਦਿੱਤੇ, ਦੇ ਦੇ ਯਾਰ।
ਉਹ ਭਰਾਵਾ, ਮੇਰੇ ਕੋਲ ਨਹੀਂ ਹੈਗੇ, ਨਾਲੇ ਜਦੋਂ ਮੇਰੀ ਸੈਲਰੀ ਆਊਗੀ ਉਦੋਂ ਲੈ ਲਈਂ ਮੇਰੇ ਕੋਲ।
ਸੈਲਰੀ ਕਦੋਂ ਆਊਗੀ?
ਜਦੋਂ ਜੌਬ ਲੱਗੂਗੀ।
ਵੇਖ ਲਾ, ਭਰਾ ਬਣ ਕੇ ਦੇ ਦੇ ਯਾਰ, ਮੈਂ ਤਾਂ ਫੁਕਰੀ ਮਾਰ ਬੈਠਾ ਯਾਰ। ਦੇ ਦੇ ਮੇਰਾ ਭਰਾ ਯਾਰ, ਮੈਂ ਤੇਰੇ ਪੈਰੀਂ ਪੈਨਾ ਯਾਰ।
ਭਰਾਵਾ, ਗੱਲ ਪੈਰੀਂ ਪੈਣ ਦੀ ਹੈਗੀ ਨਹੀਂ, ਪਹਿਲੇ ਇਹੋ ਜਿਹੀ ਫੁਕਰੀ ਨਹੀਂ ਮਾਰੀਦੀ।
ਯਾਰ, ਤੁਸੀਂ ਏਡੀ ਏਡੀ ਵੱਡੀਆਂ ਗੱਲਾਂ ਕਰਦੇ ਤੇ ਮੈਂ ਵੀ ਯਾਰ ਥੋੜ੍ਹੀ ਫੁਕਰੀ ਮਾਰਤੀ ਯਾਰ। ਸਾਡੇ ਘਰਦਿਆਂ ਨੇ ਕਿਹੜੀ ਜ਼ਮੀਨ ਲੈਣੀ ਯਾਰ, ਪੈਸੇ ਹੀ ਨਹੀਂ ਹੈਗੇ, ਦੇ ਦੇ ਯਾਰ ਵੇਲਾ।
ਵੀਰ, ਮੈਂ ਤਾਂ ਹੁਣ ਉਹ ਪੈਸੇ ਖਰਚ ਲਿਆਉਣਾ, ਇਹੀ ਹੱਲ ਹੈਗਾ, ਜਦੋਂ ਤਨਖਾਹ ਆਊਗੀ ਦੇ ਦੂੰਗਾ।
ਸਿਆਪਾ ਪਾ ਲਿਆ ਫੁਕਰੀ ਮਾਰ ਕੇ।
ਅੱਗੇ ਤੋਂ ਨਾ ਮਾਰੀਂ।